ਆਸਾ ਮਹੱਲਾ ਪਹਿਲਾ। ਮਨ ਮੈਗਲ ਸਾਕਤ ਦੇਵਾਨਾ, ਬਨ ਖੰਡ ਮਾਇਆ ਮੋਹਿ ਹੈਰਾਨਾ। ਇਤ ਉਤ ਜਾਹਿ ਕਾਲ ਕੇ ਚਾਪੇ, ਗੁਰਮੁਖ ਖੋਜ ਲਹੈ ਘਰ ਆਪੈ। ਬਿਨ ਗੁਰ ਸਬਦੈ ਮਨ ਨਹੀਂ ਠੌਰਾ, ਸਿਮਰਹੁ RAM ਨਾਮ ਅਤਿ ਨਿਰਮਲ। ਅਵਰ ਤਿਆਗਹੁ ਹਉਮੈ ਕੌਰਾ। ਰਹਾਉ। ਇਹੋ ਮਨ ਮੁਗਧ ਕਹੋ ਕਿਉ ਰਹਿਸੀ, ਬਿਨ ਸਮਝੇ ਜਮ ਕਾ ਦੁਖ ਸਹਿਸੀ। ਆਪੇ ਬਖਸੇ ਸਤਿਗੁਰ ਮੇਲੈ, ਕਾਲ ਕੰਟਕ ਮਾਰੇ ਸੱਚ ਪੇਲੈ। ਇਹੋ ਮਨ ਕਰਮਾ, ਇਹੋ ਮਨ ਧਰਮਾ, ਇਹੋ ਮਨ ਪੰਚ ਤਤ ਤੇ ਜਨਮਾ। ਸਾਕਤ ਲੋਭੀ ਇਹੋ ਮਨ ਮੂੜਾ, ਗੁਰਮੁਖ ਨਾਮ ਜਪੈ ਮਨ ਰੂੜਾ। ਗੁਰਮੁਖ ਮਨ ਅਸਥਾਨੇ ਸੋਈ, ਗੁਰਮੁਖ ਤ੍ਰਿਭਾਵਨ ਸੋਝੀ ਹੋਈ। ਇਹੋ ਮਨ ਜੋਗੀ ਭੋਗੀ ਤਪ ਤਾਪੈ, ਗੁਰਮੁਖ ਚੀਨੈ ਹਰ ਪ੍ਰਭ ਆਪੈ। ਮਨ ਬੈਰਾਗੀ ਹਉਮੈ ਤਿਆਗੀ, ਘਟ ਘਟ ਮਨਸਾ ਦੁਬਿਧਾ ਲਾਗੀ। RAM ਰਸਾਇਣ ਗੁਰਮੁਖ ਚਾਖੈ, ਦਰ ਘਰ ਮਹਿਲੀ ਹਰ ਪਤ ਰਾਖੈ। ਇਹੋ ਮਨ ਰਾਜਾ ਸੂਰ ਸੰਗਰਾਮ, ਇਹੋ ਮਨ ਨਿਰਭਉ ਗੁਰਮੁਖ ਨਾਮ। ਮਾਰੇ ਪੰਚ ਅਪਨੈ ਵਸ ਕੀਏ, ਹਉਮੈ ਗਰਾਸ ਇਕਤ ਥਾਇ ਕੀਏ। ਗੁਰਮੁਖ ਰਾਗ ਸੁਆਦ ਅੰਨ ਤਿਆਗੇ, ਗੁਰਮੁਖ ਇਹੋ ਮਨ ਭਗਤੀ ਜਾਗੇ। ਅਨਹਦ ਸੁਣ ਮਾਨਿਆ ਸ਼ਬਦ ਵਿਚਾਰੀ, ਆਤਮ ਚੀਨ ਭਏ ਨਿਰੰਕਾਰੀ। ਇਹੋ ਮਨ ਨਿਰਮਲ ਦਰ ਘਰ ਸੋਈ, ਗੁਰਮੁਖ ਭਗਤ ਭਾਉ ਧੁਨ ਹੋਈ। ਅਹਨਿਸ ਹਰਿ ਜਸ ਗੁਰ ਪ੍ਰਸਾਦ, ਘਟ ਘਟ ਸੋ ਪ੍ਰਭ ਆਦਿ ਜੁਗਾਦ। RAM ਰਸਾਇਣ ਇਹੋ ਮਨ ਮਾਤਾ, ਸਰਬ ਰਸਾਇਣ ਗੁਰਮੁਖ ਜਾਤਾ। ਭਗਤ ਹੇਤ ਗੁਰ ਚਰਨ ਨਿਵਾਸਾ, ਨਾਨਕ ਹਰਿ ਜਨ ਕੇ ਦਾਸਨ ਦਾਸਾ। ਆਸਾ ਮਹੱਲਾ ਪਹਿਲਾ। ਤਨ ਬਿਨਸੈ ਧਨ ਕਾ ਕੋ ਕਹੀਐ, ਬਿਨ ਗੁਰ RAM ਨਾਮ ਕਤ ਲਹੀਐ। RAM ਨਾਮ ਧਨ ਸੰਗ ਸਖਾਈ, ਅਹਨਿਸ ਨਿਰਮਲ ਹਰ ਲਿਵ ਲਾਈ। RAM ਨਾਮ ਬਿਨ ਕਵਨ ਹਮਾਰਾ। ਸੁਖ ਦੁਖ ਸਮ ਕਰ ਨਾਮ ਨਾ ਛੋਡਉ, ਆਪੇ ਬਖਸ਼ ਮਿਲਾਵਣ ਹਾਰਾ। ਰਹਾਉ। ਕਨਿਕ ਕਾਮਨੀ ਹੇਤ ਗਵਾਰਾ, ਦੁਬਿਧਾ ਲਾਗੇ ਨਾਮ ਵਿਸਾਰਾ। ਜਿਸ ਤੂੰ ਬਖਸੈ ਨਾਮ ਜਪਾਏ, ਦੂਤ ਨਾ ਲਾਗ ਸਕੈ ਗੁਣ ਗਾਏ। ਹਰ ਗੁਰ ਦਾਤਾ RAM Gopala, ਜਿਉ ਭਾਵੈ ਤਿਉ ਰਾਖ ਦਇਆਲਾ। ਗੁਰਮੁਖ RAM ਮੇਰੇ ਮਨ ਭਾਇਆ, ਰੋਗ ਮਿਟੇ ਦੁਖ ਠਾਕ ਰਹਾਇਆ। ਅਵਰ ਨ ਔਖਦ ਤੰਤ ਨ ਮੰਤਾ, ਹਰ ਹਰ ਸਿਮਰਨ ਕਿਲਵਿਖ ਹੰਤਾ। ਤੂੰ ਆਪ ਭੁਲਾਵਹਿ ਨਾਮ ਵਿਸਾਰ, ਤੂੰ ਆਪੇ ਰਾਖੈ ਕਿਰਪਾ ਧਾਰ। ਰੋਗ ਭਰਮ ਭੇਦ ਮਨ ਦੂਜਾ, ਗੁਰ ਬਿਨ ਭਰਮ ਜਪਹਿ ਜਪ ਦੂਜਾ। ਆਦਿ ਪੁਰਖ ਗੁਰ ਦਰਸ ਨ ਦੇਖੈ, ਵਿਣ ਗੁਰ ਸਬਦੈ ਜਨਮ ਕੇ ਲੇਖੈ। ਦੇਖ ਅਚਰਜ ਰਹੇ ਬਿਸਮਾਦ, ਘਟ ਘਟ ਸੁਰ ਨਰ ਸਹਿਜ ਸਮਾਧ। ਭਰਪੁਰ ਧਰ ਰਹੇ ਮਨ ਮਾਹੀ, ਤੁਮ ਸਮਸਰ ਅਵਰ ਕੋ ਨਾਹੀ। ਜਾ ਕੀ ਭਗਤ ਹੇਤ ਮੁਖ ਨਾਮ, ਸੰਤ ਭਗਤ ਕੀ ਸੰਗਤ ਰਾਮ। ਬੰਧਨ ਤੋਰੇ ਸਹਿਜ ਧਿਆਨ, ਛੂਟੈ ਗੁਰਮੁਖ ਹਰ ਗੁਰ ਗਿਆਨ।
ਨਾ ਜਮਦੂਤ ਦੂਖ ਤਿਸ ਲਾਗੈ, ਜੋ ਜਨ RAM ਨਾਮ ਲਿਵ ਜਾਗੈ। ਭਗਤ ਵਛਲ ਭਗਤਾ ਹਰ ਸੰਗ, ਨਾਨਕ ਮੁਕਤ ਭਏ ਹਰ ਰੰਗ। ਆਸਾ ਮਹੱਲਾ ਪਹਿਲਾ। ਇਕ ਤੁਕੀ। ਗੁਰ ਸੇਵੇ ਸੋ ਠਾਕੁਰ ਜਾਣੈ, ਦੂਖ ਮਿਟੈ ਸੱਚ ਸ਼ਬਦ ਪਛਾਨੈ। RAM ਜਪਹੁ ਮੇਰੀ ਸਖੀ ਸਖੈਨੀ, ਸਤਿਗੁਰ ਸੇਵ ਦੇਖਹੁ ਪ੍ਰਭ ਨੈਣੀ। ਰਹਾਉ। ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੁਤ ਕੰਨਿਆ ਅਰ ਨਾਰ। ਬੰਧਨ ਕਰਮ ਧਰਮ ਹਉ ਕੀਆ, ਬੰਧਨ ਪੁੱਤ ਕਲਤ ਮਨ ਬੀਆ। ਬੰਧਨ ਕਿਰਖੀ ਕਰਹਿ ਕਿਸਾਨ, ਹਉਮੈ ਡੰਡ ਸਹੈ ਰਾਜਾ ਮੰਗੈ ਦਾਨ। ਬੰਧਨ ਸੌਦਾ ਅਣਵੀਚਾਰੀ, ਤਿਪਤ ਨਾਹੀ ਮਾਇਆ ਮੋਹ ਪਸਾਰੀ। ਬੰਧਨ ਸਾਹ ਸੰਚਹਿ ਧਨ ਜਾਏ, ਬਿਨ ਹਰ ਭਗਤ ਨਾ ਪਵਈ ਥਾਏ। ਬੰਧਨ ਬੇਦ ਬਾਦ ਅਹੰਕਾਰ, ਬੰਧਨ ਬਿਨਸੈ ਮੋਹ ਵਿਕਾਰ। ਨਾਨਕ RAM ਨਾਮ ਸਰਣਾਈ, ਸਤਿਗੁਰ ਰਾਖੇ ਬੰਧ ਨਾ ਪਾਈ। ਰਾਗ ਆਸਾ ਮਹੱਲਾ ਪਹਿਲਾ ਅਸ਼ਟਪਦੀਆ। ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਸਿਰ ਸੋਹਨ ਪੱਟੀਆ, ਮਾਂਗੀ ਪਾਏ ਸੰਧੂਰ। ਸੇ ਸਿਰ ਕਾਤੀ ਮੁੰਨੀਅਨ, ਗਲ ਵਿੱਚ ਆਵੈ ਧੂੜ। ਮਹਿਲਾ ਅੰਦਰ ਹੋਦੀਆ, ਹੁਣ ਬਹਿਣ ਨਾ ਮਿਲਨ ਹਦੂਰ। ਆਦੇਸ ਬਾਬਾ ਆਦੇਸ, ਆਦਿ ਪੁਰਖ ਤੇਰਾ ਅੰਤ ਨ ਪਾਇਆ, ਘਰ ਘਰ ਦੇਖੈ ਵੇਸ। ਰਹਾਉ। ਜਦ ਹੋਸੀਆ ਵਿਆਹੀਆ, ਲਾੜੇ ਸੋਹਨ ਪਾਸ, ਹੀ ਡੋਲੀ ਚੜ ਆਈਆ, ਦੰਦ ਖੰਡ ਕੀਤੇ ਰਾਸ। ਉੱਪਰਹੁ ਪਾਣੀ ਵਾਰੀਐ, ਝੱਲੇ ਝਿਮਕਨ ਪਾਸ। 1 ਲੱਖ ਲਹਿਨ ਬੈਠੀਆ, ਲੱਖ ਲਹਿਨ ਖੜੀਆ। ਗਰੀ ਛੁਹਾਰੇ ਖਾਂਦੀਆ, ਮਾਣਨ ਸੇਜੜੀਆ। ਤਿਨ ਗਲ ਸਿਲਕਾ ਪਾਈਆ, ਤੁੱਟਨ ਮੋਤਸਰੀਆ। ਧਨ ਜੋਬਨ ਦੁਇ ਵੈਰੀ ਹੋਏ, ਜਿਨੀ ਰਖੇ ਰੰਗ ਲਾਏ। ਦੂਤਾ ਨੂੰ ਫੁਰਮਾਇਆ, ਲੈ ਚੱਲੇ ਪਤ ਗਵਾਏ। ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜਾਏ। ਅੱਗੋ ਦੇ ਜੇ ਚੇਤੀਐ, ਤਾਂ ਕਾਇਤ ਮਿਲੈ ਸਜਾਏ। ਸਾਹਾਂ ਸੁਰਤ ਗਵਾਈਆ, ਰੰਗ ਤਮਾਸੈ ਚਾਏ। ਬਾਬਰ ਵਾਣੀ ਫਿਰ ਗਈ, ਕੋਇਰ ਨਾ ਰੋਟੀ ਖਾਏ। ਇਕਨਾ ਵਖਤ ਖੁਆਈਐ, ਇਕਨਾ ਪੂਜਾ ਜਾਏ। ਚੌਕੇ ਵਿਣ ਹਿੰਦਵਾਣੀਆਂ, ਕਿਉ ਟਿੱਕੇ ਕੱਢਹਿ ਨਾਏ। RAM ਨਾ ਕਬਹੂ ਚੇਤਿਓ, ਹੁਣ ਕਹਿਣ ਨਾ ਮਿਲੈ ਖੁਦਾਏ। ਇਕ ਘਰ ਆਵਹਿ ਆਪਣੇ, ਇਕ ਮਿਲ ਮਿਲ ਪੁੱਛੈ ਸੁਖ। ਇਕਨਾ ਇਹੋ ਲਿਖਿਆ, ਬਹਿ ਬਹਿ ਰੋਵਹਿ ਦੁਖ। ਜੋ ਤਿਸ ਭਾਵੈ ਸੋ ਥੀਐ, ਨਾਨਕ ਕਿਆ ਮਾਨੁਖ। ਆਸਾ ਮਹੱਲਾ ਪਹਿਲਾ। ਕਹਾ ਸੋ ਖੇਲਤ ਬੇਲਾ ਘੋੜੇ, ਕਹਾ ਭੇਰੀ ਸਹਿਨਾਈ। ਕਹਾ ਸੋ ਤੇਗ ਬੰਦ ਗਾਡੇਰੜ, ਕਹਾ ਸੋ ਲਾਲ ਕਵਾਈ। ਕਹਾ ਸੋ ਆਰਸੀਆ ਮੋਹ ਬੰਕੇ, ਐਥੈ ਦਿਸਹਿ ਨਾਹੀ। ਇਹੋ ਜਗ ਤੇਰਾ ਤੂੰ ਗੋਸਾਈ, ਏਕ ਘੜੀ ਮਹਿ ਥਾਪ ਉਥਾਪੇ, ਜਰ ਵੰਡ ਦੇਵੈ ਭਾਈ। ਰਹਾਉ। ਕਹਾ ਸੋ ਘਰ ਦਰ ਮੰਡਪ ਮਹਿਲਾ, ਕਹਾ ਸੋ ਬੰਕ ਸਰਾਈ। ਕਹਾ ਸੋ ਸੇਜ ਸੁਖਾਲੀ ਕਾਮਣ, ਜਿਸ ਵੇਖ ਨੀਂਦ ਨ ਪਾਈ। ਕਹਾ ਸੋ ਪਾਨ ਤੰਬੋਲੀ ਹਰਮਾ, ਹੋਈਆ ਛਾਈ ਮਾਈ।
ਇਸ ਜਰ ਕਾਰਨ ਘਣੀ ਵਿਗੁਤੀ, ਇਨ ਜਰ ਘਣੀ ਖੁਆਈ। ਪਾਪਾ ਬਾਝੋ ਹੋਵੈ ਨਾਹੀ, ਮੋਇਆ ਸਾਥ ਨ ਜਾਈ। ਜਿਸਨੋ ਆਪ ਖੁਆਏ ਕਰਤਾ, ਖੁਸ ਲਏ ਚੰਗਿਆਈ। ਕੋਟੀ ਹੂ ਪੀਰ ਵਰਜ ਰਹਾਏ, ਜਾ ਮੀਰ ਸੁਣਿਆ ਧਾਇਆ। ਥਾਨ ਮੁਕਾਮ ਜਲੇ ਬਿਜ ਮੰਦਰ, ਮੁਛ ਮੁਛ ਕੋਇਰ ਰੁਲਾਇਆ। ਕੋਈ ਮੁਗਲ ਨ ਹੋਆ ਅੰਧਾ, ਕਿਨੈ ਨ ਪਰਚਾ ਲਾਇਆ। ਮੁਗਲ ਪਠਾਣਾ ਭਈ ਲੜਾਈ, ਰਣ ਮਹਿ ਤੇਗ ਵਗਾਈ। ਓਨੀ ਤੁਪਕ ਤਾਣ ਚਲਾਈ, ਓਨੀ ਹਸਤ ਚੜਾਈ। ਜਿਨ ਕੀ ਚੀਰੀ ਦਰਗਹਿ ਫਾਟੀ, ਤਿਨਾ ਮਰਣਾ ਭਾਈ। ਇਕ ਹਿੰਦਵਾਣੀ ਅਵਰ ਤੁਰਕਾਣੀ, ਭਟਿਆਣੀ ਠਕੁਰਾਣੀ। ਇਕਨਾ ਪੇਰਨ ਸਿਰ ਖੁਰ ਪਾਟੇ, ਇਕਨਾ ਵਾਸ ਮਸਾਣੀ। ਜਿਨ ਕੇ ਬੰਕੇ ਘਰੀ ਨ ਆਇਆ, ਤਿਨ ਕਿਉ ਰੈਣ ਵਿਹਾਣੀ। ਆਪੇ ਕਰੇ ਕਰਾਏ ਕਰਤਾ, ਕਿਸਨੋ ਆਖ ਸੁਣਾਈਐ। ਦੁਖ ਸੁਖ ਤੇਰੈ ਭਾਣੈ ਹੋਵੈ, ਕਿਸ ਥੈ ਜਾਇ ਰੁਆਈਐ। ਹੁਕਮੀ ਹੁਕਮ ਚਲਾਏ ਵਿਗਸੈ, ਨਾਨਕ ਲਿਖਿਆ ਪਾਈਐ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਆਸਾ ਕਾਫੀ ਮਹੱਲਾ ਪਹਿਲਾ, ਘਰ ਅਠਵਾਂ ਅਸ਼ਟਪਦੀਆ। ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ, ਕੂੜ ਕਮਾਵਹਿ ਆਦਮੀ ਬਾਂਧਹਿ ਘਰ ਬਾਰਾ। ਜਾਗਹੁ ਜਾਗਹੁ ਸੂਤਿਹੁ ਚੱਲਿਆ ਵਣਜਾਰਾ। ਰਹਾਉ। ਨੀਤ ਨੀਤ ਘਰ ਬਾਂਧੀਐ ਜੇ ਰਹਿਣਾ ਹੋਈ, ਪਿੰਡ ਪਵੈ ਜੀਉ ਚੱਲਸੀ ਜੇ ਜਾਣੈ ਕੋਈ। ਓਹੀ ਓਹੀ ਕਿਆ ਕਰਹੁ ਹੈ ਹੋਸੀ ਸੋਈ। ਤੁਮ ਰੋਵਹੁਗੇ ਓਸਨੋ ਤੁਮ ਕਉ ਕੌਣ ਰੋਈ। ਧੰਦਾ ਪਿਟਿਹੁ ਭਾਈ ਹੋ ਤੁਮ ਕੂੜ ਕਮਾਵਹੁ, ਓਹ ਨ ਸੁਣਈ ਕਤ ਹੀ ਤੁਮ ਲੋਕ ਸੁਣਾਵਹੁ। ਜਿਸ ਤੇ ਸੁੱਤਾ ਨਾਨਕਾ ਜਾਗਾਏ ਸੋਈ, ਜੇ ਕਰ ਬੂਝੈ ਆਪਣਾ ਤਾਂ ਨੀਂਦ ਨ ਹੋਈ। ਜੇ ਚਲਦਾ ਲੈ ਚੱਲਿਆ ਕਿਛ ਸੰਪੈ ਨਾਲੇ, ਤਾ ਧਨ ਸੰਚਹੁ ਦੇਖ ਕੈ ਬੂਝਹੁ ਵਿਚਾਰੇ। ਵਣਜ ਕਰਹੁ ਮਕਸੂਦ ਲੈਹੁ ਮਤ ਪਛੋਤਾਵਹੁ, ਔਗਣ ਛੋਡਹੁ ਗੁਣ ਕਰਹੁ ਐਸੇ ਤਤ ਪਰਾਵਹੁ। ਧਰਮ ਭੂਮ ਸਤ ਬੀਜ ਕਰ ਐਸੀ ਕਿਰਸ ਕਮਾਵਹੁ, ਤਾਂ ਵਾਪਾਰੀ ਜਾਣੀਅਹੁ ਲਾਹਾ ਲੈ ਜਾਵਹੁ। ਕਰਮ ਹੋਵੈ ਸਤਿਗੁਰ ਮਿਲੈ ਬੂਝੈ ਵਿਚਾਰਾ, ਨਾਮ ਵਖਾਣੈ ਸੁਣੇ ਨਾਮ ਨਾਮੇ ਬਿਉਹਾਰਾ। ਜਿਉ ਲਾਹਾ ਤੋਟਾ ਤਿਵੈ ਵਾਟ ਚਲਦੀ ਆਈ, ਜੋ ਤਿਸ ਭਾਵੈ ਨਾਨਕਾ ਸਾਈ ਵਡਿਆਈ। ਆਸਾ ਮਹੱਲਾ ਪਹਿਲਾ। ਚਾਰੇ ਕੁੰਡਾ ਢੂਢੀਆ ਕੋ ਨੀਮੀ ਮੈਡਾ, ਜੇ ਤੁਧ ਭਾਵੈ ਸਾਹਿਬਾ ਤੂੰ ਮੈਂ ਹਉ ਤੈਡਾ। ਦਰ ਬੀਬਾ ਮੈਂ ਨੀਮ ਕੋ ਕਹਿ ਕਰੀ ਸਲਾਮ, ਹਿੱਕੋ ਮੈਡਾ ਤੂੰ ਧਣੀ ਸਾਚਾ ਮੁਖ ਨਾਮ। ਰਹਾਉ। ਸਿੱਧਾ ਸੇਵਨ ਸਿੱਧ ਪੀਰ ਮਾਗਹਿ ਰਿੱਧ ਸਿੱਧ, ਮੈਂ ਇਕ ਨਾਮ ਨ ਵੀਸਰੈ ਸਾਚੇ ਗੁਰ ਬੁੱਧ। ਜੋਗੀ ਭੋਗੀ ਕਾਪੜੀ ਕਿਆ ਭਵਹਿ ਦਿਸੰਤਰ, ਗੁਰ ਕਾ ਸ਼ਬਦ ਨਾ ਚੀਨਹੀ ਤਤ ਸਾਰ ਨਿਰੰਤਰ। ਪੰਡਿਤ ਪਾਧੇ ਜੋਇਸੀ ਨਿਤ ਪੜਹਿ ਪੁਰਾਣਾ, ਅੰਤਰ ਵਸਤ ਨਾ ਜਾਣਨੀ ਘਟ ਬ੍ਰਹਮ ਲੁਕਾਣਾ। ਇਕ ਤਪਸੀ ਬਨ ਮਹਿ ਤਪ ਕਰਹਿ ਨਿਤ ਤੀਰਥ ਵਾਸਾ, ਆਪ ਨਾ ਚੀਨਹਿ ਤਾਮਸੀ ਕਾਹੇ ਭਏ ਉਦਾਸਾ। ਇਕ ਬਿੰਦ ਜਤਨ ਕਰ ਰਾਖਦੇ ਸੇ ਜਤੀ ਕਹਾਵਹਿ, ਬਿਨ ਗੁਰ ਸ਼ਬਦ ਨਾ ਛੂਟਹੀ ਭ੍ਰਮ ਆਵਹਿ ਜਾਵਹਿ। ਇਕ ਗਿਰਹੀ ਸੇਵਕ ਸਾਧਿਕਾ ਗੁਰਮਤਿ ਲਾਗੇ, ਨਾਮ ਦਾਨ ਇਸਨਾਨ ਦ੍ਰਿੜ।
ਹਰ ਭਗਤ ਸੋ ਜਾਗੇ, ਗੁਰ ਤੇ ਦਰ ਘਰ ਜਾਣੀਐ, ਸੋ ਜਾਇ ਸਿਆਣੈ। ਨਾਨਕ ਨਾਮ ਨ ਵੀਸਰੈ, ਸਾਚੇ ਮਨ ਮਾਨੈ। ਆਸਾ ਮਹੱਲਾ ਪਹਿਲਾ। ਮਨਸਾ ਮਨਹਿ ਸਮਾਇਲੇ, ਭਉਜਲ ਸੱਚ ਤਰਣਾ। ਆਦਿ ਜੁਗਾਦਿ ਦਇਆਲ ਤੂੰ, ਠਾਕੁਰ ਤੇਰੀ ਸਰਣਾ। ਤੂੰ ਦਾਤਉ ਹਮ ਜਾਚਕਾ, ਹਰ ਦਰਸ਼ਨ ਦੀਜੈ। ਗੁਰਮੁਖ ਨਾਮ ਧਿਆਈਐ, ਮਨ ਮੰਦਰ ਭੀਜੈ। ਰਹਾਉ। ਕੂੜਾ ਲਾਲਚ ਛੋਡੀਐ, ਤਉ ਸਾਚ ਪਛਾਣੈ। ਗੁਰ ਕੈ ਸਬਦ ਸਮਾਈਐ, ਪਰਮਾਰਥ ਜਾਣੈ। ਇਹੋ ਮਨ ਰਾਜਾ ਲੋਭੀਆ, ਲੁਭ ਤਉ ਲੋਭਾਈ। ਗੁਰਮੁਖ ਲੋਭ ਨਿਵਾਰੀਐ, ਹਰ ਸਿਉ ਬਨ ਆਈ। ਕੱਲਰ ਖੇਤੀ ਬੀਜੀਐ, ਕਿਉ ਲਾਹਾ ਪਾਵੈ। ਮਨਮੁਖ ਸੱਚ ਨ ਭੀਜਈ, ਕੂੜ ਕੂੜ ਗਡਾਵੈ। ਲਾਲਚ ਛੋਡਹੁ ਅੰਧਿਓ, ਲਾਲਚ ਦੁਖ ਭਾਰੀ। ਸਾਚਉ ਸਾਹਿਬ ਮਨ ਵਸੈ, ਹਉਮੈ ਬਿਖ ਮਾਰੀ। ਦੁਬਿਧਾ ਛੋੜ ਕੁਵਾਟੜੀ, ਮੂਸਹੁ ਗੇ ਭਾਈ। ਅਹਿਨਿਸ ਨਾਮ ਸਲਾਹੀਐ, ਸਤਿਗੁਰ ਸਰਣਾਈ। ਮਨਮੁਖ ਪੱਥਰ ਸੈਲ ਹੈ, ਧ੍ਰਿਗ ਜੀਵਨ ਫੀਕਾ। ਜਲ ਮਹਿ ਕੇਤਾ ਰਾਖੀਐ, ਅਬ ਅੰਤਰ ਸੂਕਾ। ਹਰ ਕਾ ਨਾਮ ਨਿਧਾਨ ਹੈ, ਪੂਰੈ ਗੁਰ ਦੀਆ। ਨਾਨਕ ਨਾਮ ਨ ਵੀਸਰੈ, ਮਥ ਅੰਮ੍ਰਿਤ ਪੀਆ। ਆਸਾ ਮਹੱਲਾ ਪਹਿਲਾ। ਚੱਲੇ ਚੱਲਣਹਾਰ, ਵਾਟ ਵਟਾਇਆ, ਧੰਧ ਪਿੱਟੇ ਸੰਸਾਰ, ਸੱਚ ਨਾ ਭਾਇਆ। ਕਿਆ ਭਵੀਐ ਕਿਆ ਢੂਢੀਐ, ਗੁਰ ਸਬਦ ਦਿਖਾਇਆ। ਮਮਤਾ ਮੋਹ ਵਿਸਰਜਿਆ, ਆਪਣੇ ਘਰ ਆਇਆ। ਰਹਾਉ। ਸੱਚ ਮਿਲੈ ਸਚਿਆਰ, ਕੂੜ ਨਾ ਪਾਈਐ। ਸੱਚੇ ਸਿਉ ਚਿਤ ਲਾਏ, ਬਹੁੜ ਨਾ ਆਈਐ। ਮੋਇਆ ਕਉ ਕਿਆ ਰੋਵਹੁ, ਰੋਏ ਨਾ ਜਾਣਹੂ। ਰੋਵਹੁ ਸੱਚ ਸਲਾਹਿ, ਹੁਕਮ ਪਛਾਣਹੂ। ਹੁਕਮੀ ਵਜਹੁ ਲਿਖਾਏ, ਆਇਆ ਜਾਣੀਐ। ਲਾਹਾ ਪੱਲੇ ਪਾਏ, ਹੁਕਮ ਸਿਆਣੀਐ। ਹੁਕਮੀ ਪੈਧਾ ਜਾਏ, ਦਰਗਹਿ ਭਾਣੀਐ। ਹੁਕਮੇ ਹੀ ਸਿਰ ਮਾਰ, ਬਾਂਦਰ ਬਾਣੀਐ। ਲਾਹਾ ਸੱਚ ਨਿਆਉ ਮਨ ਵਸਾਈਐ, ਲਿਖਿਆ ਪੱਲੇ ਪਾਏ, ਗਰਬ ਵੰਞਾਈਐ। ਮਨਮੁਖੀਆ ਸਿਰ ਮਾਰ, ਵਾਦ ਖਪਾਈਐ। ਠੱਗ ਮੁਠੀ ਕੂੜਿਆਰ, ਬੰਨ ਚਲਾਈਐ। ਸਾਹਿਬ ਹਿਰਦੈ ਵਸਾਏ, ਨਾ ਪਛੋਤਾਵਹੀ। ਗੁਨਾਹ ਬਖਸ਼ਣਹਾਰ, ਸਬਦ ਕਮਾਵਹੀ। ਨਾਨਕ ਮੰਗੈ ਸੱਚ, ਗੁਰਮੁਖ ਘਾਲੀਐ। ਮੈਂ ਤੁਝ ਬਿਨ ਅਵਰ ਨ ਕੋਇ, ਨਦਰ ਨਿਹਾਲੀਐ। ਆਸਾ ਮਹੱਲਾ ਪਹਿਲਾ। ਕਿਆ ਜੰਗਲ ਢੂਢੀ ਜਾਏ, ਮੈਂ ਘਰ ਬਨ ਹਰੀਆਵਲਾ। ਸੱਚ ਟਿਕੈ ਘਰ ਆਏ, ਸਬਦ ਉਤਾਵਲਾ। ਜਹ ਦੇਖਾ ਤਹ ਸੋਏ, ਅਵਰ ਨ ਜਾਣੀਐ। ਗੁਰ ਕੀ ਕਾਰ ਕਮਾਏ, ਮਹਿਲ ਪਛਾਣੀਐ। ਰਹਾਉ। ਆਪ ਮਿਲਾਵੈ ਸੱਚ, ਤਾ ਮਨ ਭਾਵਈ। ਚੱਲੈ ਸਦਾ ਰਜਾਏ, ਅੰਕ ਸਮਾਵਈ। ਸੱਚਾ ਸਾਹਿਬ ਮਨ ਵਸੈ, ਵਸਿਆ ਮਨ ਸੋਈ। ਆਪੇ ਦੇ ਵਡਿਆਈਆ, ਦੇ ਤੋਟ ਨ ਹੋਈ। ਅਬੇ ਤਬੇ ਕੀ ਚਾਕਰੀ, ਕਿਉ ਦਰਗਹਿ ਪਾਵੈ। ਪੱਥਰ ਕੀ ਬੇੜੀ ਜੇ ਚੜੈ, ਭਰ ਨਾਲ ਬੁਡਾਵੈ। ਆਪਨੜਾ ਮਨ ਵੇਚੀਐ, ਸਿਰ ਦੀਜੈ ਨਾਲੇ। ਗੁਰਮੁਖ ਵਸਤ ਪਛਾਣੀਐ, ਆਪਣਾ ਘਰ ਭਾਲੇ। ਜੰਮਣ ਮਰਣਾ ਆਖੀਐ, ਤਿਨ ਕਰਤੈ ਕੀਆ। ਆਪ ਗਵਾਇਆ ਮਰ ਰਹੇ, ਫਿਰ ਮਰਨ ਨ ਥੀਆ। ਸਾਈ ਕਾਰ ਕਮਾਵਣੀ, ਧੁਰ ਕੀ ਫੁਰਮਾਈ। ਜੇ ਮਨ ਸਤਿਗੁਰ ਦੇ ਮਿਲੈ, ਕਿਨ ਕੀਮਤ ਪਾਈ। ਰਤਨਾ ਪਾਰਖ ਸੋ ਧਣੀ, ਤਿਨ ਕੀਮਤ ਪਾਈ। ਨਾਨਕ ਸਾਹਿਬ ਮਨ ਵਸੈ, ਸੱਚੀ ਵਡਿਆਈ।
ਆਸਾ ਮਹੱਲਾ ਪਹਿਲਾ। ਜਿਨੀ ਨਾਮ ਵਿਸਾਰਿਆ ਦੂਜੈ ਭਰਮ ਭੁਲਾਈ, ਮੂਲ ਛੋਡ ਡਾਲੀ ਲੱਗੇ ਕਿਆ ਪਾਵਹਿ ਛਾਈ। ਬਿਨ ਨਾਵੈ ਕਿਉ ਛੂਟੀਐ ਜੇ ਜਾਣੈ ਕੋਈ, ਗੁਰਮੁਖ ਹੋਏ ਤਾ ਛੂਟੀਐ ਮਨਮੁਖ ਪਤ ਖੋਈ। ਰਹਾਉ। ਜਿਨੀ ਏਕੋ ਸੇਵਿਆ ਪੂਰੀ ਮਤ ਭਾਈ, ਆਦਿ ਜੁਗਾਦਿ ਨਿਰੰਜਨਾ ਜਨ ਹਰਿ ਸਰਣਾਈ। ਸਾਹਿਬ ਮੇਰਾ ਏਕ ਹੈ ਅਵਰ ਨਹੀਂ ਭਾਈ, ਕਿਰਪਾ ਤੇ ਸੁਖ ਪਾਇਆ ਸਾਚੇ ਪਰਥਾਈ। ਗੁਰ ਬਿਨ ਕਿਨੈ ਨਾ ਪਾਇਓ ਕੇਤੀ ਕਹੈ ਕਹਾਏ, ਆਪ ਦਿਖਾਵੈ ਵਾਟੜੀ ਸੱਚੀ ਭਗਤ ਦ੍ਰਿੜਾਏ। ਮਨਮੁਖ ਜੇ ਸਮਝਾਈਐ ਭੀ ਉਜੜ ਜਾਏ, ਬਿਨ ਹਰ ਨਾਮ ਨਾ ਛੂਟਸੀ ਮਰ ਨਰਕ ਸਮਾਏ। ਜਨਮ ਮਰੈ ਭਰਮਾਈਐ ਹਰ ਨਾਮ ਨਾ ਲੇਵੈ, ਤਾ ਕੀ ਕੀਮਤ ਨਾ ਪਵੈ ਬਿਨ ਗੁਰ ਕੀ ਸੇਵੈ। ਜੇਹੀ ਸੇਵ ਕਰਾਈਐ ਕਰਨੀ ਭੀ ਸਾਈ, ਆਪ ਕਰੇ ਕਿਸ ਆਖੀਐ ਵੇਖੈ ਵਡਿਆਈ। ਗੁਰ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ, ਨਾਨਕ ਸਿਰ ਦੇ ਛੂਟੀਐ ਦਰਗਹਿ ਪਤ ਪਾਏ। ਆਸਾ ਮਹੱਲਾ ਪਹਿਲਾ। ਰੂੜੋ ਠਾਕੁਰ ਮਾਹੁਰੋ ਰੂੜੀ ਗੁਰਬਾਣੀ, ਵੱਡੇ ਭਾਗ ਸਤਿਗੁਰ ਮਿਲੈ ਪਾਈਐ ਪਦ ਨਿਰਬਾਣੀ। ਮੈਂ ਓਲਗੀਆ ਓਲਗੀ ਹਮ ਛੋਰੂ ਥਾਰੇ, ਜਿਉ ਤੂੰ ਰਾਖਹਿ ਤਿਉ ਰਹਾ ਮੁਖ ਨਾਮ ਹਮਾਰੇ। ਰਹਾਉ। ਦਰਸ਼ਨ ਕੀ ਪਿਆਸਾ ਘਣੀ ਭਾਣੈ ਮਨ ਭਾਈਐ, ਮੇਰੇ ਠਾਕੁਰ ਹਾਥ ਵਡਿਆਈਆ ਭਾਣੈ ਪਤ ਪਾਈਐ। ਸਾਚੋ ਦੂਰ ਨਾ ਜਾਣੀਐ ਅੰਤਰ ਹੈ ਸੋਈ, ਜਹ ਦੇਖਾ ਤਹ ਰਵ ਰਹੇ ਕਿਨ ਕੀਮਤ ਹੋਈ। ਆਪ ਕਰੇ ਆਪੇ ਹਰੇ ਵੇਖੈ ਵਡਿਆਈ, ਗੁਰਮੁਖ ਹੋਏ ਨਿਹਾਲੀਐ ਇਹੋ ਕੀਮਤ ਪਾਈ। ਜੀਵਦਿਆ ਲਾਹਾ ਮਿਲੈ ਗੁਰ ਕਾਰ ਕਮਾਵੈ, ਪੂਰਬ ਹੋਵੈ ਲਿਖਿਆ ਤਾ ਸਤਿਗੁਰ ਪਾਵੈ। ਮਨਮੁਖ ਤੋਟਾ ਨਿਤ ਹੈ ਭਰਮਹਿ ਭਰਮਾਏ, ਮਨਮੁਖ ਅੰਧ ਨ ਚੇਤਈ ਕਿਉ ਦਰਸ਼ਨ ਪਾਏ। ਤਾ ਜਗ ਆਇਆ ਜਾਣੀਐ ਸਾਚੈ ਲਿਵ ਲਾਏ, ਗੁਰ ਭੇਟੇ ਪਾਰਸ ਭਏ ਜੋਤੀ ਜੋਤ ਮਿਲਾਏ। ਅਹਿਨਿਸ ਰਹੈ ਨਿਰਾਲਮੋ ਕਾਰ ਧੁਰ ਕੀ ਕਰਨੀ, ਨਾਨਕ ਨਾਮ ਸੰਤੋਖੀਆ ਰਾਤੇ ਹਰਿ ਚਰਣੀ। ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਐ ਤਾ ਕੇ ਅੰਤ ਨ ਜਾਣਾ, ਮੈਂ ਨਿਧਰਿਆ ਧਰ ਏਕ ਤੂੰ ਮੈਂ ਤਾਣ ਸਤਾਣਾ। ਨਾਨਕ ਕੀ ਅਰਦਾਸ ਹੈ ਸਚ ਨਾਮ ਸੁਹੇਲਾ, ਆਪ ਗਿਆ ਸੋਝੀ ਪਈ ਗੁਰ ਸਬਦੀ ਮੇਲਾ। ਰਹਾਉ। ਹਉਮੈ ਗਰਭ ਗਵਾਈਐ ਪਾਈਐ ਵਿਚਾਰ, ਸਾਹਿਬ ਸਿਉ ਮਨ ਮਾਨਿਆ ਦੇ ਸਾਚ ਆਧਾਰ। ਅਹਿਨਿਸ ਨਾਮ ਸੰਤੋਖੀਆ ਸੇਵਾ ਸਚ ਸਾਈ, ਤਾ ਕੋ ਬਿਘਨ ਨ ਲਾਗਈ ਚਾਲੈ ਹੁਕਮ ਰਜਾਈ। ਹੁਕਮ ਰਜਾਈ ਜੋ ਚੱਲੈ ਸੋ ਪਵੈ ਖਜ਼ਾਨੈ, ਖੋਟੇ ਠਵਰ ਨਾ ਪਾਇਨੀ ਰਲੇ ਜੂਠਾਨੈ। ਨਿਤ ਨਿਤ ਖਰਾ ਸਮਾਲੀਐ ਸੱਚ ਸੌਦਾ ਪਾਈਐ, ਖੋਟੇ ਨਦਰ ਨਾ ਆਵਨੀ ਲੇ ਅਗਨ ਜਲਾਈਐ। ਜਿਨੀ ਆਤਮ ਚੀਨਿਆ ਪਰਮਾਤਮ ਸੋਈ, ਏਕੋ ਅੰਮ੍ਰਿਤ ਬਿਰਖ ਹੈ ਫਲ ਅੰਮ੍ਰਿਤ ਹੋਈ। ਅੰਮ੍ਰਿਤ ਫਲ ਜਿਨੀ ਚਾਖਿਆ ਸਚ ਰਹੇ ਅਘਾਈ, ਤਿੰਨਾ ਭਰਮ ਨਾ ਭੇਦ ਹੈ ਹਰ ਰਸਨ ਰਸਾਈ। ਹੁਕਮ ਸੰਜੋਗੀ ਆਇਆ ਚੱਲ ਸਦਾ ਰਜਾਈ, ਔਗਣਿਆਰੇ ਕੋ ਗੁਣ ਨਾਨਕੈ ਸੱਚ ਮਿਲੈ ਵਡਾਈ। ਆਸਾ ਮਹੱਲਾ ਪਹਿਲਾ। ਮਨ ਰਾਤਉ ਹਰਿ ਨਾਇ ਸੱਚ ਵਖਾਣਿਆ, ਲੋਕਾ ਦਾ ਕਿਆ ਜਾਏ ਜਾ ਤੁਧ ਭਾਣਿਆ। ਜੋ ਲਗ ਜੀਉ ਪ੍ਰਾਣ ਸੱਚ ਧਿਆਈਐ, ਲਾਹਾ ਹਰ ਗੁਣ ਗਾਏ ਮਿਲੈ ਸੁਖ ਪਾਈਐ। ਰਹਾਉ। ਸੱਚੀ ਤੇਰੀ ਕਾਰ ਦੇਹ ਦਇਆਲ ਤੂੰ, ਹਉ ਜੀਵਾ ਤੁਧ ਸਾਲਾਹੇ ਮੈਂ ਟੇਕ ਆਧਾਰ ਤੂੰ। ਦਰ ਸੇਵਕ ਦਰਵਾਨ ਦਰਦ ਤੂੰ ਜਾਣਹੀ, ਭਗਤ ਤੇਰੀ ਹੈਰਾਨ ਦਰਦ ਗਵਾਵਹੀ।
ਦਰਗਹਿ ਨਾਮ ਹਦੂਰ ਗੁਰਮੁਖ ਜਾਣਸੀ, ਵੇਲਾ ਸੱਚ ਪ੍ਰਵਾਣ ਸ਼ਬਦ ਪਛਾਣਸੀ। ਸਤ ਸੰਤੋਖ ਕਰ ਭਾਉ ਤੋਸਾ ਹਰ ਨਾਮ ਸੇ, ਮਨਹੁ ਛੋਡ ਵਿਕਾਰ ਸੱਚਾ ਸੱਚ ਦੇ। ਸੱਚੇ ਸੱਚਾ ਨੇਹੁ ਸੱਚੈ ਲਾਇਆ, ਆਪੇ ਕਰੇ ਨਿਆਉ ਜੋ ਤਿਸ ਭਾਇਆ। ਸੱਚੇ ਸੱਚੀ ਦਾਤ ਦੇਹ ਦਇਆਲ ਹੈ, ਤਿਸ ਸੇਵੀ ਦਿਨ ਰਾਤ ਨਾਮ ਅਮੋਲ ਹੈ। ਤੂੰ ਊਤਮ ਹਉ ਨੀਚ ਸੇਵਕ ਕਾਂਢੀਆ, ਨਾਨਕ ਨਦਰ ਕਰੇਹੁ ਮਿਲੈ ਸੱਚ ਵਾਂਢੀਆ।
ਆਸਾ ਮਹੱਲਾ ਪਹਿਲਾ। ਆਵਣ ਜਾਣਾ ਕਿਉ ਰਹੈ ਕਿਉ ਮੇਲਾ ਹੋਈ, ਜਨਮ ਮਰਨ ਕਾ ਦੁਖ ਘਣੋ ਨਿਤ ਸਹਸਾ ਦੋਈ। ਬਿਨ ਨਾਵੈ ਕਿਆ ਜੀਵਨਾ ਫਿਟ ਧ੍ਰਿਗ ਚਤੁਰਾਈ, ਸਤਿਗੁਰ ਸਾਧ ਨਾ ਸੇਵਿਆ ਹਰ ਭਗਤ ਨਾ ਭਾਈ। ਰਹਾਉ। ਆਵਣ ਜਾਵਣ ਤਉ ਰਹੈ ਪਾਈਐ ਗੁਰ ਪੂਰਾ, RAM ਨਾਮ ਧਨ ਰਾਸ ਦੇ ਬਿਨਸੈ ਭਰਮ ਕੂਰਾ। ਸੰਤ ਜਨਾ ਕਉ ਮਿਲ ਰਹੈ ਧੰਨ ਧੰਨ ਜਸ ਗਾਏ, ਆਦਿ ਪੁਰਖ ਅਪਰੰਪਰਾ ਗੁਰਮੁਖ ਹਰ ਪਾਏ। ਨਟੂਐ ਸਾਂਗ ਬਣਾਇਆ ਬਾਜੀ ਸੰਸਾਰਾ, ਖਿਨ ਪਲ ਬਾਜੀ ਦੇਖੀਐ ਉਜਰਤ ਨਹੀਂ ਬਾਰਾ। ਹਉਮੈ ਚੌਪੜ ਖੇਲਣਾ ਝੂਠੇ ਅਹੰਕਾਰਾ, ਸਭ ਜਗ ਹਾਰੈ ਸੋ ਜਿਣੈ ਗੁਰ ਸ਼ਬਦ ਵਿਚਾਰਾ। ਜਿਉ ਅੰਧੁਲੈ ਹੱਥ ਟੋਹਣੀ ਹਰ ਨਾਮ ਹਮਾਰੈ, RAM ਨਾਮ ਹਰ ਟੇਕ ਹੈ ਨਿਸ ਦਉ ਤਿਸ ਵਾਰੈ। ਜਿਉ ਤੂੰ ਰਾਖੈ ਤਿਉ ਰਹਾ ਹਰ ਨਾਮ ਆਧਾਰਾ, ਅੰਤ ਸਖਾਈ ਪਾਇਆ ਜਨ ਮੁਕਤ ਦੁਆਰਾ। ਜਨਮ ਮਰਨ ਦੁਖ ਮੇਟਿਆ ਜਪ ਨਾਮ ਮੁਰਾਰੇ, ਨਾਨਕ ਨਾਮ ਨਾ ਵੀਸਰੈ ਪੂਰਾ ਗੁਰ ਤਾਰੇ।
ਆਸਾ ਮਹੱਲਾ ਤੀਜਾ। ਅਸ਼ਟਪਦੀਆ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਸਤ ਵੇਦ ਸਿਮ੍ਰਿਤ ਸਰ ਤੇਰਾ, ਸੁਰਸਰੀ ਚਰਨ ਸਮਾਣੀ। ਸਾਖਾ ਤੀਨ ਮੂਲ ਮਤ ਰਾਵੈ, ਤੂੰ ਤਾਂ ਸਰਬ ਵਿਡਾਣੀ। ਤਾ ਕੇ ਚਰਨ ਜਪੈ ਜਨ ਨਾਨਕ, ਬੋਲੇ ਅੰਮ੍ਰਿਤ ਬਾਣੀ। ਰਹਾਉ। 33 ਕਰੋੜੀ ਦਾਸ ਤੁਮਾਰੇ, ਰਿੱਧ ਸਿੱਧ ਪ੍ਰਾਨ ਆਧਾਰੀ। ਤਾ ਕੇ ਰੂਪ ਨ ਜਾਹੀ ਲਖਣੇ, ਕਿਆ ਕਰ ਆਖ ਵਿਚਾਰੀ। ਤੀਨ ਗੁਣਾ ਤੇਰੇ ਜੁਗ ਹੀ ਅੰਤਰ, ਚਾਰੇ ਤੇਰੀ ਅਖਾਣੀ। ਕਰਮ ਹੋਵੈ ਤਾ ਪਰਮ ਪਦ ਪਾਈਐ, ਕਥੇ ਅਕਥ ਕਹਾਣੀ। ਤੂੰ ਕਰਤਾ ਕੀਆ ਸਭ ਤੇਰਾ, ਕਿਆ ਕੋ ਕਰੇ ਪ੍ਰਾਣੀ। ਜਾ ਕੋ ਨਦਰ ਕਰਹਿ ਤੂੰ ਆਪਣੀ, ਸਾਈ ਸੱਚ ਸਮਾਣੀ। ਨਾਮ ਤੇਰਾ ਸਭ ਕੋਈ ਲੇਤ ਹੈ, ਜੇਤੀ ਆਵਣ ਜਾਣੀ। ਜਾ ਤੁਧ ਭਾਵੈ ਤਾ ਗੁਰਮੁਖ ਬੂਝੈ, ਹੋਰ ਮਨਮੁਖ ਫਿਰੈ ਇਆਣੀ। ਚਾਰੇ ਵੇਦ ਬ੍ਰਹਮੇ ਕਉ ਦੀਏ, ਪੜ ਪੜ ਕਰੇ ਵਿਚਾਰੀ। ਤਾ ਕਉ ਹੁਕਮ ਨਾ ਬੂਝੈ ਬਪੜਾ, ਨਰਕ ਸੁਰਗ ਅਵਤਾਰੀ। ਜੁਗਹਿ ਜੁਗਹਿ ਕੇ ਰਾਜੇ ਕੀਏ, ਗਾਵਹਿ ਕਰ ਅਵਤਾਰੀ। ਤਿਨ ਭੀ ਅੰਤ ਨ ਪਾਇਆ ਤਾ ਕਾ, ਕਿਆ ਕਰ ਆਖ ਵਿਚਾਰੀ। ਤੂੰ ਸੱਚਾ ਤੇਰਾ ਕੀਆ ਸਭ ਸਾਚਾ, ਦੇਹ ਤਾ ਸਾਚ ਵਖਾਣੀ। ਜਾ ਕੋ ਸੱਚ ਬੁਝਾਵਹਿ ਆਪਣਾ, ਸਹਜੇ ਨਾਮ ਸਮਾਣੀ। ਆਸਾ ਮਹੱਲਾ ਤੀਜਾ। ਸਤਿਗੁਰ ਹਮਰਾ ਭਰਮ ਗਵਾਇਆ, ਹਰ ਨਾਮ ਨਿਰੰਜਨ ਮਨ ਵਸਾਇਆ। ਸਬਦ ਚੀਨ ਸਦਾ ਸੁਖ ਪਾਇਆ, ਸੁਣ ਮਨ ਮੇਰੇ ਤਤ ਗਿਆਨ।
ਦੇਵਣ ਵਾਲਾ ਸਭ ਬਿਧ ਜਾਣੈ, ਗੁਰਮੁਖ ਪਾਈਐ ਨਾਮ ਨਿਧਾਨ। ਰਹਾਉ। ਸਤਿਗੁਰ ਭੇਟੇ ਕੀ ਵਡਿਆਈ, ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਈ। ਸਹਿਜੇ ਮਾਤਾ ਹਰ ਗੁਣ ਗਾਈ, ਵਿਣ ਗੁਰ ਪੂਰੇ ਕੋਇ ਨ ਜਾਣੀ। ਮਾਇਆ ਮੋਹਿ ਦੂਜੈ ਲੋਭਾਣੀ, ਗੁਰਮੁਖ ਨਾਮ ਮਿਲੈ ਹਰ ਬਾਣੀ। ਗੁਰ ਸੇਵਾ ਤਪਾਂ ਸਿਰ ਤਪ ਸਾਰ, ਹਰ ਜੀਉ ਮਨ ਵਸੈ ਸਭ ਦੂਖ ਵਿਸਾਰਣਹਾਰ। ਦਰ ਸਾਚੈ ਦੀਸੈ ਸਚਿਆਰ, ਗੁਰ ਸੇਵਾ ਤੇ ਤ੍ਰਿਭਵਨ ਸੋਝੀ ਹੋਏ। ਆਪ ਪਛਾਨ ਹਰ ਪਾਵੈ ਸੋਏ, ਸਾਚੀ ਬਾਣੀ ਮਹਿਲ ਪ੍ਰਾਪਤ ਹੋਏ। ਗੁਰ ਸੇਵਾ ਤੇ ਸਭ ਕੁਲ ਉਧਾਰੇ, ਨਿਰਮਲ ਨਾਮ ਰਖੈ ਉਰ ਧਾਰੇ। ਸਾਚੀ ਸੋਭਾ ਸਾਚ ਦੁਆਰੇ, ਸੇ ਵਡਭਾਗੀ ਜੇ ਗੁਰ ਸੇਵਾ ਲਾਏ। ਅਨਦਿਨ ਭਗਤ ਸਚ ਨਾਮ ਦ੍ਰਿੜਾਏ, ਨਾਮੇ ਉਧਰੇ ਕੁਲ ਸਬਾਏ। ਨਾਨਕ ਸਾਚ ਕਹੈ ਵਿਚਾਰ, ਹਰ ਕਾ ਨਾਮ ਰਖੋ ਉਰ ਧਾਰ, ਹਰ ਭਗਤੀ ਰਾਤੇ ਮੋਖ ਦੁਆਰ। ਆਸਾ ਮਹੱਲਾ ਤੀਜਾ। ਆਸਾ ਆਸ ਕਰੇ ਸਭ ਕੋਈ, ਹੁਕਮੈ ਬੂਝੈ ਨਿਰਾਸਾ ਹੋਈ। ਆਸਾ ਵਿੱਚ ਸੁੱਤੇ ਕਈ ਲੋਈ, ਸੋ ਜਾਗੈ ਜਾਗ ਆਵੈ ਸੋਈ। ਸਤਿਗੁਰ ਨਾਮ ਬੁਝਾਇਆ, ਵਿਣ ਨਾਵੈ ਭੁਖ ਨ ਜਾਈ। ਨਾਮੇ ਤ੍ਰਿਸ਼ਨਾ ਅਗਨ ਬੁਝੈ, ਨਾਮ ਮਿਲੈ ਤਿਸੈ ਰਜਾਈ। ਰਹਾਉ। ਕਲ ਕੀਰਤ ਸ਼ਬਦ ਪਛਾਨ, ਏਹਾ ਭਗਤ ਚੂਕੈ ਅਭਿਮਾਨ। ਸਤਿਗੁਰ ਸੇਵਿਐ ਹੋਵੈ ਪ੍ਰਵਾਨ। ਜਿਨ ਆਸਾ ਕੀਤੀ ਤਿਸਨੋ ਜਾਨ, ਤਿਸ ਕਿਆ ਦੀਜੈ ਜੇ ਸ਼ਬਦ ਸੁਣਾਏ। ਕਰ ਕਿਰਪਾ ਨਾਮ ਮਨ ਵਸਾਏ, ਇਹੋ ਸਿਰ ਦੀਜੈ ਆਪ ਗਵਾਏ। ਹੁਕਮੈ ਬੂਝੇ ਸਦਾ ਸੁਖ ਪਾਏ, ਆਪ ਕਰੇ ਤੈ ਆਪ ਕਰਾਏ। ਆਪੇ ਗੁਰਮੁਖ ਨਾਮ ਵਸਾਏ। ਆਪ ਭੁਲਾਵੈ ਆਪ ਮਾਰਗ ਪਾਏ, ਸੱਚੈ ਸ਼ਬਦ ਸੱਚ ਸਮਾਏ। ਸੱਚਾ ਸ਼ਬਦ ਸੱਚੀ ਹੈ ਬਾਣੀ, ਗੁਰਮੁਖ ਜੁਗ ਜੁਗ ਆਖ ਵਖਾਣੀ। ਮਨਮੁਖ ਮੋਹਿ ਭਰਮ ਭੁਲਾਣੀ, ਬਿਨ ਨਾਵੈ ਸਭ ਫਿਰੈ ਬਉਰਾਣੀ। ਤੀਨ ਭਵਨ ਮਹਿ ਏਕਾ ਮਾਇਆ, ਮੂਰਖ ਪੜ ਪੜ ਦੂਜਾ ਭਾਉ ਦ੍ਰਿੜਾਇਆ। ਬਹੁ ਕਰਮ ਕਮਾਵੈ ਦੁਖ ਸਬਾਇਆ, ਸਤਿਗੁਰ ਸੇਵ ਸਦਾ ਸੁਖ ਪਾਇਆ। ਅੰਮ੍ਰਿਤ ਮੀਠਾ ਸ਼ਬਦ ਵਿਚਾਰ, ਅਨਦਿਨ ਭੋਗੇ ਹਉਮੈ ਮਾਰ। ਸਹਿਜ ਆਨੰਦ ਕਿਰਪਾ ਧਾਰ, ਨਾਮ ਰਤੇ ਸਦਾ ਸੱਚ ਪਿਆਰ। ਹਰ ਜਪ ਪੜੀਐ ਗੁਰ ਸ਼ਬਦ ਵਿਚਾਰ, ਹਰ ਜਪ ਪੜੀਐ ਹਉਮੈ ਮਾਰ। ਹਰ ਜਪੀਐ ਭਏ ਸੱਚ ਪਿਆਰ, ਨਾਨਕ ਨਾਮ ਗੁਰਮਤਿ ਉਰ ਧਾਰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਤੀਜਾ, ਅਸ਼ਟਪਦੀਆ, ਘਰ ਅੱਠਵਾਂ, ਕਾਫੀ। ਗੁਰ ਤੇ ਸਾਂਤ ਊਪਜੈ, ਜਿਨ ਤ੍ਰਿਸ਼ਨਾ ਅਗਨ ਬੁਝਾਈ। ਗੁਰ ਤੇ ਨਾਮ ਪਾਈਐ ਵੱਡੀ ਵਡਿਆਈ। ਏਕੋ ਨਾਮ ਚੇਤ ਮੇਰੇ ਭਾਈ, ਜਗਤ ਜਲੰਦਾ ਦੇਖ ਕੈ ਭਜ ਪਏ ਸਰਣਾਈ। ਰਹਾਉ। ਗੁਰ ਤੇ ਗਿਆਨ ਊਪਜੈ ਮਹਾ ਤਤ ਵਿਚਾਰਾ, ਗੁਰ ਤੇ ਘਰ ਦਰ ਪਾਇਆ ਭਗਤੀ ਭਰੇ ਭੰਡਾਰਾ। ਗੁਰਮੁਖ ਨਾਮ ਧਿਆਈਐ ਬੂਝੈ ਵਿਚਾਰਾ, ਗੁਰਮੁਖ ਭਗਤ ਸਲਾਹ ਹੈ ਅੰਤਰ ਸ਼ਬਦ ਅਪਾਰਾ। ਗੁਰਮੁਖ ਸੁਖ ਊਪਜੈ ਦੁਖ ਕਦੇ ਨਾ ਹੋਈ, ਗੁਰਮੁਖ ਹਉਮੈ ਮਾਰੀਐ ਮਨ ਨਿਰਮਲ ਹੋਈ। ਸਤਿਗੁਰ ਮਿਲਿਐ ਆਪ ਗਿਆ ਤ੍ਰਿਭਵਨ ਸੋਝੀ ਪਾਈ, ਨਿਰਮਲ ਜੋਤ ਪਸਰ ਰਹੀ ਜੋਤੀ ਜੋਤ ਮਿਲਾਈ। ਪੂਰੈ ਗੁਰ ਸਮਝਾਇਆ ਮਤ ਊਤਮ ਹੋਈ, ਅੰਤਰ ਸੀਤਲ ਸਾਂਤ ਹੋਏ ਨਾਮੇ ਸੁਖ ਹੋਈ। ਪੂਰਾ ਸਤਿਗੁਰ ਤਾਂ ਮਿਲੈ ਜਾਂ ਨਦਰ ਕਰੇਈ, ਕਿਲਵਿਖ ਪਾਪ ਸਭ ਕਟੀਐ ਫਿਰ ਦੁਖ ਬਿਘਨ ਨਾ ਹੋਈ। ਆਪਣੇ ਹੱਥ ਵਡਿਆਈਆ ਦੇ ਨਾਮੇ ਲਾਏ, ਨਾਨਕ ਨਾਮ ਨਿਧਾਨ ਮਨ ਵਸਿਆ ਵਡਿਆਈ ਪਾਏ।